Hello, welcome you all in my channel Concept Guru AK, ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਪਲੱਸ 2 ਪੋਲੀਟੀਕਲ ਸਾਇੰਸ ਦੀ ਬੈਕ ਐਕਸਰਸਾਈਜ਼ ਦੇ ਕੁਐਸਚਨ ਆਪਾਂ ਕੁਝ ਰਹਿ ਗਏ ਸੀ ਚੈਪਟਰ, ਉਹ ਆਪਾਂ ਹੁਣ ਕਵਰ ਕਰ ਲੈਣੇ ਆ। ਲੈਸਨ ਨੰਬਰ 15 ਦੇ ਛੋਟੇ ਛੋਟੇ ਪੰਜ ਕੁਐਸਚਨ, ਉਹ ਆਪਾਂ ਦੇਖੀਏ। ਪੇਂਡੂ ਤੇ ਸ਼ਹਿਰੀ ਸਥਾਨਕ ਸੰਸਥਾਵਾਂ। ਆਓ ਦੇਖੀਏ ਕੁਐਸਚਨ ਤੇ ਉਹਨਾਂ ਦੇ ਆਨਸਰ। ਯੈਸ, ਸੋ ਲੈਸਨ ਨੰਬਰ 15 ਦੇ ਜਿਹੜੇ ਕੁਐਸਚਨ ਨੇ, ਉਹ ਆਪਾਂ ਹੁਣ ਡਿਸਕਸ ਕਰਨੇ ਆ। ਪੇਂਡੂ ਤੇ ਸ਼ਹਿਰੀ ਸਥਾਨਕ ਸੰਸਥਾਵਾਂ, ਬੈਕ ਐਕਸਰਸਾਈਜ਼ ਦੇ ਛੋਟੇ ਕੁਐਸਚਨ ਨੇ। ਪਹਿਲਾ ਕੁਐਸਚਨ ਹੈ, ਪੇਂਡੂ ਪੱਧਰ ਤੇ ਸਵੈ ਸ਼ਾਸਨ ਨੂੰ ਸੰਵਿਧਾਨਕ ਮਾਨਤਾ ਕਿਹੜੇ ਸੰਨ ਅਤੇ ਸੋਧ ਰਾਹੀਂ ਦਿੱਤੀ ਗਈ? ਸੰਨ 1993 ਤੇ 73ਵੀਂ ਸੰਵਿਧਾਨਕ ਸੋਧ। ਦੂਜਾ ਕੁਐਸਚਨ ਹੈ, 73ਵੀਂ ਸੰਵਿਧਾਨਕ ਸੋਧ ਰਾਹੀਂ ਸਥਾਪਿਤ ਵੱਖ-ਵੱਖ ਪੱਧਰਾਂ ਦੇ ਨਾਂ ਲਿਖੋ। ਬੇਟਾ, ਵੱਖ-ਵੱਖ ਪੱਧਰ ਹੈ, ਪਿੰਡ ਪੱਧਰ ਤੇ ਪਿੰਡ ਦੀ ਪੰਚਾਇਤ, ਬਲਾਕ ਪੱਧਰ ਤੇ ਬਲਾਕ ਸਮਿਤੀ, ਤੇ ਤੀਜਾ ਪੱਧਰ ਹੈ, ਤੀਜੇ ਪੱਧਰ ਤੇ ਜ਼ਿਲ੍ਹਾ ਪ੍ਰੀਸ਼ਦ। ਤਿੰਨ ਸੰਸਥਾਵਾਂ, ਪਿੰਡ ਦੀ ਪੰਚਾਇਤ, ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ, ਠੀਕ ਹੈ। ਨੈਕਸਟ ਕੁਐਸਚਨ ਹੈਗਾ, ਯੈਸ, ਤੀਜਾ ਪ੍ਰਸ਼ਨ ਹੈ, 73ਵੀਂ ਸੰਵਿਧਾਨਕ ਸੋਧ ਰਾਹੀਂ ਕਿਹੜੀ ਨਵਾਂ ਭਾਗ ਤੇ ਅਨੁਸੂਚੀ ਸ਼ਾਮਿਲ ਕੀਤੀ ਗਈ? 73ਵੀਂ ਸੰਵਿਧਾਨਕ ਸੋਧ ਰਾਹੀਂ ਸੰਵਿਧਾਨ ਵਿੱਚ ਨਵਾਂ ਭਾਗ ਨੌਵਾਂ ਜੋੜਿਆ ਗਿਆ ਤੇ 11ਵੀਂ ਅਨੁਸੂਚੀ, ਯਾਨੀ ਭਾਗ ਹੈ ਨੌਵਾਂ 73ਵੀਂ ਸੰਵਿਧਾਨ ਤੋਂ ਤੇ ਅਨੁਸੂਚੀ ਕਿੰਨਵੀਂ ਹੈ? 11ਵੀਂ ਅਨੁਸੂਚੀ। ਨੈਕਸਟ ਕੁਐਸਚਨ ਹੈ, ਚੌਥਾ ਪ੍ਰਸ਼ਨ ਹੈ, ਪੰਚਾਇਤ ਦੀਆਂ ਚੋਣਾਂ ਕਿਹੜਾ ਕਮਿਸ਼ਨ ਕਰਾਉਂਦਾ ਹੈ? ਇਹਨੂੰ ਕਹਿੰਦੇ ਨੇ ਰਾਜ ਚੋਣ ਕਮਿਸ਼ਨ, ਯਾਨੀ ਸਟੇਟ ਇਲੈਕਸ਼ਨ ਕਮਿਸ਼ਨ। ਪੰਜਵਾਂ ਪ੍ਰਸ਼ਨ ਹੈਗਾ, ਪਿੰਡ ਦੀ ਵਸੋਂ ਵਿੱਚੋਂ 20% ਜਨਸੰਖਿਆ ਹੋਣ ਤੇ ਪਛੜੀਆਂ ਸ਼੍ਰੇਣੀਆਂ ਲਈ ਕਿੰਨੀਆਂ ਸੀਟਾਂ ਰਾਖਵੀਆਂ ਕੀਤੀਆਂ ਜਾਂਦੀਆਂ ਨੇ? ਬੇਟਾ, ਇੱਕ ਸੀਟ ਰਾਖਵੀਂ ਰੱਖੀ ਗਈ ਹੈ। 20% ਜੇਕਰ BC category, ਯਾਨੀ ਪਛੜੀਆਂ ਸ਼੍ਰੇਣੀਆਂ ਦੀ ਜਨਸੰਖਿਆ ਹੋਵੇ ਤੇ ਉਹਨਾਂ ਲਈ ਇੱਕ ਸੀਟ ਰਾਖਵੀਂ ਰੱਖੀ ਗਈ ਹੈ। ਸੋ ਇਹ ਸੀ ਬੇਟਾ ਲੈਸਨ ਨੰਬਰ 15 ਦੇ ਸ਼ਾਰਟ ਕੁਐਸਚਨ ਆਨਸਰ। ਬਾਕੀ ਵੱਡੇ ਕੁਐਸਚਨ ਵੀ ਆਪਾਂ ਜਲਦੀ ਹੀ ਸੋਲੂਸ਼ਨ ਤੁਹਾਨੂੰ ਮੈਂ ਸ਼ੇਅਰ ਕਰਾਂਗਾ। ਸੋ ਵੇਖਦੇ ਰਹੋ Concept Guru AK channel. Thank you.